ਇਹ ਸਾਹਮਣੇ ਸੁਤੰਤਰਤਾ ਜੋਤੀ, ਆਜ਼ਾਦੀ ਦੇ ਸੰਗਰਾਮ ਨੂੰ ਸਮਰਪਿਤ ਉਹਨਾਂ ਸਾਰੇ ਹੀ ਆਜ਼ਾਦੀ ਘੁਲਾਟੀਆਂ ਦੀ ਯਾਦ ਦੇ ਵਿੱਚ ਇਹ ਜਿਹੜੀ ਆਜ਼ਾਦੀ ਜੋਤੀ ਹੈ, ਸੁਤੰਤਰਤਾ ਜੋਤੀ, ਇਹ ਉਹਨਾਂ ਦੀ ਯਾਦ ਦੇ ਵਿੱਚ ਹਮੇਸ਼ਾ ਜਗਦੀ ਰਹਿੰਦੀ ਹੈ।
ਆ ਗਿਆ Cellular Jail.
Briefing कर दीजिए ना, तब तक आ जाएगा आपका ग्रुप।
ਇਹ Cellular Jail ਹੈ, ਵਿਸ਼ਾਲ ਇਮਾਰਤ। ਇੱਥੇ ਬਹੁਤ ਸਾਰੇ ਸਾਡੇ ਦੇਸ਼ ਭਗਤ ਇਸ ਕੈਦ ਦੇ ਵਿੱਚ ਰਹੇ ਆ, ਜਿਨ੍ਹਾਂ ਨੇ ਕਾਲੇ ਪਾਣੀ ਦੀ ਸਜ਼ਾ ਭੁਗਤੀ ਆ। ਉਹ ਜਿਉਣੇ ਮੌੜ ਦੇ ਨਾਲ ਸੰਬੰਧਿਤ ਵੀ ਹੈ, ਸੁਰਿੰਦਰ ਸਿੰਦੇ ਨੇ ਗਾਈ ਸੀ ਕਿ ਉਹਦੇ ਭਰਾ ਕਿਸ਼ਨਾ, ਕਾਲੇ ਪਾਣੀਓਂ ਮੌੜ ਨੂੰ ਖਤ ਕਿਸ਼ਨੇ ਪਾਇਆ, ਬਦਲਾ ਲੈ ਲਈਂ ਜਿਉਣਿਆ ਜੇ ਮਾਂ ਦਾ ਜਾਇਆ। ਉਹ ਵੀ ਇੱਕ ਸਾਡੇ ਲੋਕ ਗਾਥਾ ਹੈ।
ਕੈਪਚਰ ਕੈਸੇ ਕਰਾਂਗੇ?
Cellular Jail ਕਾ ਨਮੂਨਾ। ਆਹ ਪਿਆ Cellular Jail ਦਾ ਨਮੂਨਾ।
ਸਾਈਕਲ ਦੇ ਪਹੀਆਂ ਦੀ ਤਰ੍ਹਾਂ ਹੀ ਆ।
ਹਾਂ, ਸਾਈਕਲ ਦੇ ਪਹੀਏ ਦੀ ਤਰ੍ਹਾਂ ਹੀ ਆ ਨਾ। ਇਹ ਨਮੂਨਾ ਇਸ ਤਰ੍ਹਾਂ ਦੇ ਨਮੂਨੇ ਦੀ ਬਣੀ ਹੋਈ ਹੈ Cellular Jail. Block number 6।
ਦੇਖੋ ਜਿੱਥੇ
ਇਹ ਦੇਖੋ, ਇਹ ਪੁਰਾਣਾ ਮਤਲਬ ਐਦਾਂ ਨਹੀਂ ਹੈ, ਓਨੀ ਓਨੀ ਰੱਖਣ ਦੇ ਲਈ ਹੈ ਨਾ।
ਦੇਖੋ ਹਨੇਰੇ ਦੇ ਵਿੱਚ।
ਐ ਹਨੇਰੇ ਦੇ ਵਿੱਚ ਮਤਲਬ ਰਹਿੰਦੇ ਸੀਗੇ ਉਹ ਕੈਦੀ।
ਹਾਂਜੀ, ਵਾਸ਼ਰੂਮ ਤੇ ਫਲੱਸ਼।
ਰਾਤ ਨੂੰ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਸੀ।
ਟੀਨ ਦਾ ਡੱਬਾ ਦੇ ਦਿੰਦੇ ਸੀ। ਮੈਨੂੰ ਕਹਿੰਦਾ, ਹਾਂਜੀ, ਰਾਤ ਨੂੰ ਇਹ ਦੇਖੋ, ਛੋਟੇ ਛੋਟੇ ਕਮਰੇ ਦੇ ਵਿੱਚ ਕੈਦੀਆਂ ਨੂੰ ਬੰਦ ਕਰਕੇ ਤੇ ਟੀਨ ਦੇ ਡੱਬੇ ਦੇ ਦਿੰਦੇ ਸੀ ਵੀ ਜੇ ਵਾਸ਼ਰੂਮ ਜਾਂ ਫਲੱਸ਼ ਜਾਣਾ ਤਾਂ ਤੁਸੀਂ ਇਹ ਟੀਨ ਦੇ ਡੱਬਿਆਂ ਦੇ ਵਿੱਚ ਹੀ ਜਾਣਾ। ਤੇ ਤੁਸੀਂ ਦੇਖੋ ਵੀ ਉਹ ਉਸ ਗੰਦ ਐ ਰਾਤ ਨੂੰ ਰਾਤ ਭਰ ਉਹਨਾਂ ਨੂੰ ਰਹਿਣਾ ਪੈਂਦਾ ਸੀ।
ਤੇ ਮੱਖੀਆਂ ਮੱਛਰ ਦੇ ਨਾਲ ਬੁਰਾ ਹਾਲ ਵੀ ਹੁੰਦਾ ਸੀ ਉਹਨਾਂ ਦਾ, ਸਾਡੇ ਦੇਸ਼ ਭਗਤਾਂ ਦਾ। ਇਹ ਸਾਰੇ ਇਸ ਤਰ੍ਹਾਂ ਦੇ ਸੈੱਲ ਬਣੇ ਨੇ। ਇਹ ਬਲਾਕ ਨੰਬਰ 6 ਹੈਗਾ। ਆਹ ਦੇਖੋ, ਇਹ ਗੇਟ ਹੈ ਤੇ ਇਹਦਾ ਜਿਹੜਾ ਅੜਲ ਹੈ, ਇੱਧਰੋਂ ਆ ਤੇ ਇੱਥੋਂ ਇਹ ਲੱਗ ਕੇ ਇੱਧਰ ਵਿੱਚ ਦੀ ਉਹਦੇ ਲੌਕ ਲੱਗਦਾ ਤੇ ਇੱਧਰ ਵਿੱਚ ਉਹ ਅੜਲ ਉਹਦੇ ਵਿੱਚ ਲੱਗਦੀ, ਉਹ ਕੁੰਡਿਆਂ ਦੇ ਵਿੱਚ ਇੱਥੇ ਇਹਨੂੰ ਲੌਕ ਕੀਤਾ ਜਾਂਦਾ।
ਇਹ ਪੌੜੀਆਂ ਚੜ੍ਹ ਚੱਲੇ ਹੁਣ ਆਪਾਂ ਉੱਪਰ। ਇਹ ਸਾਰਾ ਮਾਡਲ ਬਣਿਆ ਵਾ ਉਸੇ ਤਰ੍ਹਾਂ ਹੀ, ਤਿੰਨ ਮੰਜ਼ਿਲ ਨੇ ਇਹ। ਇਹ ਸਾਈਕਲ ਦੇ ਪਹੀਏ ਵਾਂਗੂ ਸਾਰੇ ਇਹ ਸੈੱਲ ਬਣੇ ਹੋਏ ਨੇ। ਇਹ ਅਗਲੀ ਤੀਜੀ ਮੰਜ਼ਿਲ ਆ ਗਈ। ਤੀਜੀ ਮੰਜ਼ਿਲ ਤੇ ਨੂੰ ਪੌੜੀਆਂ ਚੜ੍ਹ ਰਹੇ ਹਾਂ ਜੀ ਆਪਾਂ।
ਤੀਜੀ ਮੰਜ਼ਿਲ ਉੱਪਰ ਘੁੰਮ ਜਾਂਦੇ ਨਾ, ਫਿਰ ਉਹ ਤੋਂ ਹੇਠ ਆ ਜਾਂਗੇ।
ਹਾਂ।
ਐਂ ਕਰ ਲਓ ਨਾ, ਹਨਾ?
ਇਹ ਵੀ ਉਹ ਨਾਂ ਨੇ ਫਰੀਡਮ ਫਾਈਟਰਸ ਦੇ। ਇਹ ਬਹੁਤ ਸਾਰੇ ਲੋਕ ਉਹਨਾਂ ਦੇਸ਼ ਭਗਤਾਂ ਨੂੰ ਸਜਦਾ ਕਰਨ ਆਏ ਹੋਏ ਨੇ। ਇਹ ਦੇਖੋ, ਇੱਥੋਂ ਥੋੜ੍ਹਾ ਸਪਸ਼ਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਹ ਸੱਤ ਨੇ, ਦੇਖੋ, ਇੱਕ ਇੱਧਰ ਨੂੰ ਹੋ ਗਿਆ, ਇਹ ਹੋ ਗਿਆ ਇੱਕ, ਉਹ ਬਹੁਤ ਸਾਰੇ ਲੋਕ ਇੱਥੋਂ, ਦੇਖੀਏ ਆਪਾਂ ਤੇ ਬਹੁਤ ਸਾਰੇ ਲੋਕ ਆ ਰਹੇ ਨੇ ਇਹ ਇਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ, ਉਹਨਾਂ ਦੀਆਂ ਕੁਰਬਾਨੀਆਂ ਨੂੰ ਸਜਦਾ ਕਰਨ ਦੇ ਲਈ। ਤੇ ਇੱਧਰ ਇਹ ਹੋ ਗਿਆ ਇੱਕ, ਇੱਧਰ ਨੂੰ ਇੱਧਰ ਵਿਸ਼ਾਲ ਸਮੁੰਦਰ ਦਾ ਕਿਨਾਰਾ ਹੈਗਾ ਨਾਲ। ਤੇ ਸੱਤ, ਹਰੇਕ ਦੀਆਂ ਤਿੰਨ ਮੰਜ਼ਿਲਾਂ ਨੇ, ਸੱਤ ਤੀਆ 21, ਇਹ 21 ਮੰਜ਼ਿਲਾਂ ਨੇ ਬਣੀਆਂ ਹੋਈਆਂ, 21 ਮੰਜ਼ਿਲਾਂ। ਤੇ ਹੁਣ ਤੁਹਾਨੂੰ ਕੱਲੇ ਕੱਲੇ ਇੱਦਾਂ ਦਿਖਾਉਣਾ ਬੜਾ ਮੁਸ਼ਕਲ ਲੱਗਦਾ ਹੈਗਾ, ਤੇ ਤੁਹਾਨੂੰ ਸਾਰਾ ਇਹ ਦੇਖਣ ਦੇ ਲਈ ਤਾਂ ਆਉਣਾ ਹੀ ਪਊਗਾ, ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵੱਧ ਤੋਂ ਵੱਧ ਇਹ ਦਿਖਾ ਦਈਏ। ਦੇਖੋ, ਇੱਥੋਂ ਇਹ Cellular Jail ਦੇ ਉੱਪਰੋਂ ਉਹ ਵਿਸ਼ਾਲ ਸਮੁੰਦਰ ਹਿੰਦ ਮਹਾਸਾਗਰ ਦੂਰ ਤੱਕ ਦਿਖਦਾ ਹੈ ਕਿ ਜਿਹਨੂੰ ਕਾਲੇ ਪਾਣੀ, ਇਹਨੂੰ ਹੀ ਕਾਲੇ ਪਾਣੀ ਸਜ਼ਾ ਕਿਹਾ ਜਾਂਦਾ ਸੀ, ਕਿਉਂਕਿ ਇਹ ਕਾਲਾ ਹੀ ਕਾਲਾ ਦਿਖਦਾ ਗਾ ਤੇ ਇਸੇ ਨੂੰ ਕਾਲੇ ਪਾਣੀ ਦੀ ਸਜ਼ਾ ਕਿਹਾ ਜਾਂਦਾ ਸੀ।
ਕਾਲਾ ਹੀ ਕਾਲਾ ਦਿਖਦਾ।
ਹਾਂ, ਬਿਲਕੁਲ ਦੂਰੋਂ ਕਾਲਾ ਕਾਲਾ ਦਿਖਦਾ। ਉਹ ਸਾਹਮਣੇ ਨਾਰੀਅਲ ਦੇ ਪੇੜ।
ਆਹ ਜਿਹੜੀਆਂ ਇਮਾਰਤਾਂ ਨੇ ਨਾ, ਬਾਅਦ ਚ ਬਣੀਆਂ ਨੇ, ਇਹ ਤਾਂ ਵੀ
ਆਹ ਇਮਾਰਤਾਂ ਨੇ ਜਿਹੜੀਆਂ ਆਹ ਵਾਲੀਆਂ, ਇਹ ਬਾਅਦ ਚ ਬਣੀਆਂ ਨੇ, ਤਾਂ ਇਹ ਤਾਂ ਹੁਣ ਤਾਂ ਬਣੀਆਂ ਹੋਈਆਂ ਨੇ।
ਪਹਿਲਾਂ ਤਾਂ ਚਾਰੇ ਪਾਸੇ ਕਾਲਾ ਹੀ ਪਾਣੀ, ਕਾਲਾ ਹੀ ਕਾਲਾ ਪਾਣੀ ਹੁੰਦਾ ਸੀ ਜੇਲ੍ਹ ਦੇ, ਤੇ ਇਮਾਰਤਾਂ ਇਹਦੇ ਬਾਅਦ ਵਿੱਚ ਹੋਂਦ ਵਿੱਚ ਆਈਆਂ, ਇਹ ਤਾਂ ਆਧੁਨਿਕ ਇਮਾਰਤਾਂ ਨੇ, ਜਦੋਂ ਮਤਲਬ ਕਿ ਲੋਕ ਇੱਥੋਂ ਰਹਿਣ ਲੱਗ ਗਏ ਆਜ਼ਾਦੀ ਤੋਂ ਬਾਅਦ। ਤੇ ਪਹਿਲਾਂ ਤਾਂ ਸਾਰਾ ਕਾਲਾ ਹੀ ਪਾਣੀ, ਸਾਰਾ ਸਾਰਾ ਆਪਣੇ ਆਲੇ ਦੁਆਲੇ ਦੇਖੋ ਕਾਲਾ ਹੀ ਕਾਲਾ ਪਾਣੀ।
ਸਮੁੰਦਰ ਹੀ ਸਮੁੰਦਰ ਦਿਖਦਾ ਸੀ ਪਹਿਲਾਂ ਤਾਂ। ਹੁਣ ਵੀ ਜੇ ਅਸੀਂ ਅੱਖਾਂ ਦੇ ਨਾਲ ਦੇਖਦੇ ਹਾਂ ਤਾਂ ਇਹ ਕਾਲਾ ਹੀ ਕਾਲਾ ਪਾਣੀ ਦਿਖਦਾ ਹੈਗਾ। ਤੁਹਾਡੀ ਸਕਰੀਨ ਤੇ ਇਹ ਜਿਹੜਾ ਪਾਣੀ ਦਿਖਦਾ ਹੈਗਾ, ਇੱਥੋਂ ਇਹ ਖੜ੍ਹਿਆਂ ਨੂੰ ਸਾਨੂੰ ਕਾਲਾ ਹੀ ਕਾਲਾ ਦਿਖਦਾ ਹੈਗਾ। ਤੁਹਾਡੀ ਸਕਰੀਨ ਤੇ ਇਹ ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦਾ ਦਿਖਦਾ ਹੋਊਗਾ ਕਿ ਇੱਥੋਂ ਬਿਲਕੁਲ ਇਹ ਕਾਲਾ ਪਾਣੀ, ਇਸੇ ਨੂੰ ਕਾਲੇ ਪਾਣੀ ਦੀ ਸਜ਼ਾ ਕਿਹਾ ਜਾਂਦਾ ਸੀਗਾ। ਦੇਖ ਲਿਆ ਆਪਾਂ ਇਹ, ਆਪਾਂ ਦੇਖ ਕੇ ਹੁਣ ਆਪਾਂ ਅਗਲਾ ਪੁਆਇੰਟ ਦੇਖਦੇ ਹਾਂ। ਚਲੋ ਹੁਣ ਪੌੜੀਆਂ ਥੱਲੇ ਨੂੰ, ਇੱਥੋਂ ਪੌੜੀਆਂ ਹੁਣ ਹੇਠਾਂ ਜਾਂਦੀਆਂ ਨੇ, ਹੇਠਾਂ ਨੂੰ ਚੱਲੀਏ। ਇਹ ਉੱਪਰ ਤੋਂ ਜੋ ਸੈਲਾਨੀ ਫਿਰਦੇ ਨੇ ਹੇਠਾਂ, ਉਹਨਾਂ ਦਾ ਵਿਊ ਹੈਗਾ। ਦੇਖੋ, ਦੂਰ ਤੱਕ ਬੜੀ ਵੱਡੀ ਗਿਣਤੀ ਦੇ ਵਿੱਚ ਸ਼ਰਧਾ ਦਾ ਫੁੱਲ ਭੇਟ ਕਰਨ ਦੇ ਲਈ ਆਉਂਦੇ ਆ। ਤੇ ਸਾਡੇ ਕੋਲੋਂ ਥੋੜ੍ਹੀ ਜਿਹੀ ਇੱਕ ਛੋਟੀ ਜਿਹੀ ਗਲਤੀ ਹੋ ਚੁੱਕੀ ਆ, ਤੇ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਜਦੋਂ ਆਓ ਇਹ ਗਲਤੀ ਨਾ ਕਰੋ, ਕਿਉਂਕਿ ਇੱਥੇ ਜਦੋਂ ਸਿੰਗਲ ਆਪਾਂ ਪਰਸਨਲ ਗਾਈਡ ਲੈਂਦੇ ਹੈਗੇ ਆ, ਉਹ ਸਵੇਰ ਦੇ ਟਾਈਮ ਮਿਲਦਾ ਹੈਗਾ, ਤੇ ਅਸੀਂ ਆਏ ਹਾਂ ਸ਼ਾਮ ਦੇ ਟਾਈਮ। ਸ਼ਾਮ ਦੇ ਟਾਈਮ ਇੱਥੇ ਕੋਈ ਪਰਸਨਲ ਗਾਈਡ ਨਹੀਂ ਮਿਲਦਾ ਹੈਗਾ, 50-50, 60-60 ਦੇ ਗਰੁੱਪ ਦੇ ਵਿੱਚ ਗਾਈਡ ਮਿਲਦਾ ਹੈਗਾ, ਤਾਂ ਫਿਰ ਉਹ ਜਾਣਕਾਰੀ, ਉਹ ਗੱਲ ਬਣਦੀ ਨਹੀਂ ਹੈਗੀ ਜਿਹੜੀ ਆਪਾਂ ਬਣਾਉਣੀ ਚਾਹੁੰਦੇ ਹੈਗੇ ਆ। ਤੇ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਲਈ ਹੈਗਾ ਵੀ ਤੁਸੀਂ ਆਉਣਾ ਹੈਗਾ ਸਵੇਰ ਦੇ ਟਾਈਮ, ਇੱਥੇ Cellular Jail ਦੇਖਣ ਆਉਣਾ ਹੈਗਾ। ਜਦੋਂ ਵੀ ਆਉਣਾ, ਸਵੇਰ ਦੇ ਟਾਈਮ ਵਕਤ ਕੱਢਣਾ ਹੈਗਾ। ਚਲੋ ਪੁੱਤ, ਚਲੋ, ਚਲੋ, ਚਲੋ ਪੁੱਤ, ਚਲੋ।
ਉਹ ਤਾਂ ਹਜੇ ਹੁਣ ਛੱਡਿਆ, ਦੇਖ ਲਓ।
ਇਹ ਜ਼ਿਆਦਾ ਪੁਰਾਣੀ ਹੋ ਕਰਕੇ ਇੱਧਰ ਮਤਲਬ ਸੁਰੱਖਿਆ ਦੇ ਪੱਖ ਤੋਂ ਇਹ ਸਾਰੀ ਬੰਦ ਕਰ ਰੱਖੀ ਹੈਗੀ ਆ, ਬੰਦ ਹੋ ਗਈ, ਕਿਉਂਕਿ ਸੁਰੱਖਿਆ ਵੀ ਹੈਗੀ ਆ, ਕਈ ਵਾਰੀ ਕੋਈ ਨੁਕਸਾਨ, ਪਬਲਿਕ ਦਾ ਨੁਕਸਾਨ ਵੀ ਹੋ ਸਕਦਾ, ਇਸ ਕਰਕੇ ਇੱਧਰੋਂ ਇਹ ਸੈੱਲ ਬੰਦ ਨੇ ਹੁਣ। ਹਾਂ, ਅਸਲੀ ਜੇਲ੍ਹ ਤਾਂ ਮਤਲਬ ਇਹੀ ਹੈ ਜਿਹੜੀ ਪੁਰਾਣੀ ਹੈ, ਜਿਹੜੀ ਹੁਣ ਗਿਰਨ ਕਿਨਾਰੇ ਆ, ਇਹੀ ਐਸੇ ਕਰਕੇ ਹੀ ਹੈ ਨਾ।
ਬਹੁਤ ਵੱਡੀ ਇਹ ਵਿਸ਼ਾਲ ਜੇਲ੍ਹ ਬਣਾਈ ਗਈ ਸੀਗੀ ਇੱਕ ਅੰਗਰੇਜ਼ ਦੁਆਰਾ, ਅੰਗਰੇਜ਼ ਸਾਮਰਾਜ ਦੁਆਰਾ। ਤਾਂ ਇਹ ਹੁਣ ਦਿਖਾਉਣਾ ਬੜਾ ਮੁਸ਼ਕਲ ਹੈਗਾ, ਕਵਰ ਕਰਨਾ ਇਹਨੂੰ ਸਾਰੀ ਨੂੰ। ਤੇ ਤੁਹਾਨੂੰ ਵਾਰ-ਵਾਰ ਇਹੀ ਬੇਨਤੀ ਕੀਤੀ ਜਾਂਦੀ ਹੈ ਵੀ ਜਦੋਂ ਟਾਈਮ ਕੱਢ ਕੇ ਇਸ ਨੂੰ ਆਪੇ ਦੀ ਅੱਖਾਂ ਦੇ ਨਾਲ ਹੀ ਦੇਖ ਕੇ ਤੁਸੀਂ ਉਹ ਅਸਲੀ ਵਿਊ ਤਾਂ ਫੇਰ ਹੀ ਦੇਖ ਸਕਦੇ ਹੋ। ਆਹ ਅਸਲ ਦੇ ਵਿੱਚ Cellular Jail ਦਾ ਨਮੂਨਾ ਗਾ। ਇਹ ਸਾਈਕਲ ਦੇ ਪਹੀਏ ਵਾਂਗੂ ਸੱਤ ਨੇ। ਦੇਖੋ, ਜੇ ਗਿਣਾਂਗੇ ਆਪਾਂ ਇਹਨੂੰ, ਗਿਣਤੀ ਜੋ ਕਰਾਂਗੇ, ਸਾਰੇ ਇਹ ਸੱਤ ਨੇ। ਤੇ ਜਿਹੜਾ ਇਹ ਵਾਲਾ ਵਿਚਲਾ ਪੁਆਇੰਟ ਹੈਗਾ, ਇਹ ਆ ਦਿਸ ਰਿਹਾ ਤੁਹਾਨੂੰ, ਇਹ ਵਿਚਕਾਰ, ਇਹ ਇੱਥੇ ਮਤਲਬ ਇੱਕ ਟਾਵਰ ਦੀ ਤਰ੍ਹਾਂ ਮੀਨਾਰ ਹੈ। ਇੱਥੋਂ ਖੜ੍ਹ ਕੇ ਮਤਲਬ ਕੋਈ ਉਹਨਾਂ ਦੇ ਜਿਹੜੇ ਹੈਗੇ ਕੈਦੀਆਂ ਦੀ ਨਿਗਰਾਨੀ ਕਰਨ ਵਾਲੇ ਵੀ ਕਿਸ ਤਰ੍ਹਾਂ ਠੀਕ ਠਾਕ ਚੱਲਦੀ ਹੈਗੀ ਜੇਲ੍ਹ, ਉਹ ਸਾਰਾ ਉਹ ਨਿਗਰਾਨੀ ਲਈ ਇਹ ਬਣਾਇਆ ਗਿਆ ਸੀਗਾ। ਇੱਥੋਂ ਤੁਹਾਨੂੰ ਕਲੀਅਰ ਹੋ ਜਾਂਦਾ ਹੈਗਾ ਵੀ ਇਹ ਸਾਰੇ ਮਤਲਬ ਉਹ ਦੇਖੋ, ਹਰੇਕ ਦੀਆਂ ਤਿੰਨ ਮੰਜ਼ਲਾਂ ਨੇ, ਹਰੇਕ ਦੀਆਂ ਤਿੰਨ ਮੰਜ਼ਲਾਂ ਨੇ। ਤੇ ਇਹ ਸੱਤ ਹੈਗੇ ਨੇ, ਸੱਤ ਤੀਆ 21, 21 ਹੋ ਗਈਆਂ। ਤੇ ਜਿਹੜਾ ਵਿਚਲਾ ਵਾਲਾ ਟਾਵਰ ਹੈਗਾ, ਉਹਦੀਆਂ ਵੀ ਮਤਲਬ ਉਹ ਕਈ ਮੰਜ਼ਲਾਂ ਨੇ। ਇਹ ਜਿਹੜਾ ਵਿਚਕਾਰਲਾ ਮੀਨਾਰ ਹੈ, ਇਹਦੀਆਂ ਦੇਖੋ ਗਿਣਾਂਗੇ ਜਦੋਂ ਆਪਾਂ, ਇੱਕ, ਦੋ, ਤਿੰਨ, ਚਾਰ ਤਾਂ ਮੰਜ਼ਲਾਂ ਤੇ ਇੱਕ ਉੱਪਰ ਵਾਚ ਟਾਵਰ ਬਣ ਗਿਆ, ਉੱਪਰ ਬਣ ਗਿਆ ਜਾ ਕੇ, ਇਹ ਹੋ ਗਿਆ ਪੰਜ। ਇੱਥੋਂ ਸਾਰਾ ਇਹ ਸਪਸ਼ਟ ਹੋ ਜਾਂਦਾ, ਆਪਾਂ ਨੂੰ ਸਾਰਾ ਦਿਸ ਜਾਂਦਾ ਹੈਗਾ। Andaman in olden days, ਇਹ ਗੈਲਰੀ ਆਫ ਓਲਡ ਰਿਕਾਰਡਜ਼।
बेड़ियों में जकड़े चेन गैंग के बंदी। कैदी जमादार की निगरानी में चेन गैंग की बंदी लकड़ी का लट्ठा खींचकर काटने के लिए ले जाते हुए। European infantry barrack.
Club, మనం దిగింది ఇదే ఫోటో. ఇక్కడ నాన్న దిగింది ఫోటో.
ਗੁਰਦੁਆਰਾ ਪੋਰਟ ਬਲੇਅਰ ਲਗਭਗ 1940 ਦੇ ਵਿੱਚ ਬਣਿਆ, ਜਿਹੜਾ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਉਹ ਬੈਠੇ ਨੇ ਵਿਚਕਾਰ, ਉਹ ਵਿਚਕਾਰ ਬੈਠੇ ਨੇ, ਯਾਨੀ ਕਿ ਆਹ ਵਾਲੇ।
ਕੱਲ੍ਹ ਨੂੰ ਕਹਿ ਦਾਂਗੇ।
ਜਿਹਨੇ ਪਿੱਛੇ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਗੱਲ ਕਰੀ ਸੀ ਨਾ, ਉਹ ਅਸਲ ਦੇ ਵਿੱਚ ਇੱਕ ਡਾਕਟਰ ਦੇ ਹੋਣ ਦੇ ਨਾਲ ਸਰਕਾਰ ਦੁਆਰਾ ਇੱਥੇ ਡਾਕਟਰ ਨਿਯੁਕਤ ਕੀਤਾ ਗਿਆ ਸੀਗਾ ਅਤੇ ਲੋਕਾਂ ਦੀ ਸੇਵਾ ਕਰਦੇ ਸੀ ਉਹ, ਅਤੇ ਨਾਲ ਦੀ ਨਾਲ ਉਹਨਾਂ ਨੂੰ ਪੜ੍ਹਾਉਣ ਦਾ ਕੰਮ ਵੀ ਕਰਦੇ ਸੀਗੇ। ਅਤੇ ਇੱਥੋਂ ਦੇ ਲੋਕਾਂ ਦੇ ਵਿੱਚ ਉਹ ਬੜੇ ਸਤਿਕਾਰ ਦੇ ਨਾਲ ਉਹਨਾਂ ਦਾ ਨਾਂ ਲਿਆ ਜਾਂਦਾ ਸੀਗਾ। ਅਤੇ ਜਦੋਂ ਫਿਰ ਅੰਗਰੇਜ਼ ਸੈਕਿੰਡ ਵਰਲਡ ਵਾਰ ਸਮੇਂ ਅੰਗਰੇਜ਼ ਸਰਕਾਰ ਨੂੰ ਕਲੀਅਰ ਹੋ ਗਿਆ ਵੀ ਇਹ ਜਾਪਾਨ ਜਿੱਤ ਰਿਹਾ ਹੈਗਾ, ਤਾਂ ਫਿਰ ਇੱਥੋਂ ਦੇ ਲੋਕਾਂ ਨੇ ਇਹ ਸੋਚਿਆ ਵੀ ਸਾਨੂੰ ਵੀ ਅੰਗਰੇਜ਼ ਸਰਕਾਰ ਤੋਂ ਆਜ਼ਾਦੀ ਚਾਹੀਦੀ ਹੈ, ਵੀ ਜਾਪਾਨ ਸਰਕਾਰ ਦੀ ਮਦਦ ਨਾਲ ਹੀ ਸਾਨੂੰ ਆਜ਼ਾਦੀ ਮਿਲ ਸਕਦੀ ਹੈਗੀ ਹੈ। ਤਾਂ ਉਹਨਾਂ ਨੇ ਇੱਕ ਵਫਦ ਬਣਾਇਆ, ਵਫਦ ਦਾ ਇਹਨਾਂ ਨੂੰ ਆਪਣਾ ਸਾਰਾ ਅਧਿਕਾਰ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਦਿੱਤੇ। ਅਤੇ ਉਹਨਾਂ ਨੇ ਪਹਿਲਾਂ ਤਾਂ ਜਾਪਾਨ ਸਰਕਾਰ ਉਹਨਾਂ ਦੇ ਹੈਲਪ ਲੈਂਦੀ ਰਹੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਦੋਸ਼ ਲਾਇਆ ਵੀ ਇਹ ਤਾਂ ਸਾਡੇ ਨਾਲ ਧੋਖਾ ਕਰ ਰਹੇ ਆ। ਗਲਤ ਦੋਸ਼ ਲਾ ਕੇ ਉਹਨਾਂ ਨੂੰ ਬੜੇ ਤਸੀਹੇ ਦੇ ਕੇ ਮਤਲਬ ਉਹ ਵਿਚਾਰਿਆਂ ਨੂੰ ਉਹ ਸ਼ਹੀਦ ਹੋ ਗਏ ਸੀਗੇ।
ਤੇ ਉਹ ਕਹਾਣੀ।
ਆਹ ਕੋਹਲੂ ਤੇਲ ਕੀ ਘਾਣੀ। ਇਹ ਕੈਦੀਆਂ ਤੋਂ ਮਤਲਬ ਉਹਨੂੰ ਸਜ਼ਾ ਦਿੱਤੀ ਜਾਂਦੀ ਸੀਗੀ ਅਤੇ ਨਾਲ ਦੀਆਂ ਸਖਤ ਉਹਨਾਂ ਤੋਂ ਕੰਮ ਵੀ ਲਿਆ ਜਾਂਦਾ ਸੀਗਾ।
ਬਾਮੁਸ਼ੱਕਤ ਸਜ਼ਾ ਜਿਹਨੂੰ ਕਹਿ ਦਿੰਦੇ ਆ।
ਜਿਹਨੂੰ, ਹਾਂ, ਬਾਮੁਸ਼ੱਕਤ ਸਜ਼ਾ ਜਿਹਨੂੰ ਕਹਿੰਦੇ ਹੈਗੇ ਆ।
ਹਾਂ, ਬਾਮੁਸ਼ੱਕਤ ਸਜ਼ਾ।
ਆਹ ਦੇਖੋ, ਓਇਲ ਮਿਲ।
ਆਹ ਨਾਰੀਅਲ ਦਾ ਉਹ ਕਰਦੇ ਆ, ਨਾਰੀਅਲ ਦੇ ਤੇਲ ਦਾ ਕੱਢਦੇ ਨੇ।
ਹਾਂ, ਇਹ ਦੇਖੋ ਨਾਰੀਅਲ ਦਾ।
ਨਾਰੀਅਲ ਦੇ ਤੇਲ ਦਾ, ਉਹ ਤੇਲ ਕੱਢਣਾ ਨਾਰੀਅਲ ਦਾ ਤੇਲ।
ਹਾਂ, ਤੇ ਇੱਧਰ
ਹਾਂ।
ਆਹ ਦੇਖੋ।
ਉਹ ਮਿਲ, ਹਾਂ।
Oil mill.
ਹਾਂ, ਓਇਲ ਮਿਲ ਹੈ, ਕੋਹਲੂ ਜਿਹਨੂੰ ਕਹਿੰਦੇ ਨੇ ਪੰਜਾਬੀ ਦੇ ਵਿੱਚ ਆਪਾਂ, ਉਹ ਹੈਗਾ ਇਹ।
ਤੇ ਇਧਰੋਂ ਆਹ ਕਵਰ ਕਰਿਓ।
ਹੂੰ ਹੂੰ
ਆਹ ਇਹਨਾਂ ਦਾ ਟੈਗ ਲਾਇਆ ਹੁੰਦਾ ਸੀ ਕੈਦੀਆਂ ਦੇ ਟੈਗ ਨਾਲ, ਜਿਹੜਾ ਆਹ ਟੈਗ ਪਾਇਆ ਹੁੰਦਾ ਸੀ ਗਲੇ ਦੇ ਵਿੱਚ।
ਹਾਂ, ਆਹ ਜਿਹੜਾ ਗਲੇ ਦੇ ਵਿੱਚ ਲਮਕਦਾ, ਇਹ ਇਹਨਾਂ ਦੇ ਟੈਗ ਪਾਇਆ ਵਾ।
ਟੈਗ ਪਾਇਆ ਹੋਇਆ।
ਇੱਧਰ ਦੇਖੋ, ਇਹ ਨਾਲ ਦੀ ਨਾਲ ਦੇਖੋ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਵੀਆਂ, ਇਹਨੂੰ ਬੇੜੀ ਕਿਹਾ ਜਾਂਦਾ ਗਾ। ਪੈਰਾਂ ਦੇ ਵਿੱਚ ਬੇੜੀਆਂ ਪਾਈਆਂ ਵੀਆਂ ਤੇ ਉੱਪਰ
ਹੱਥ ਬੰਨੇ ਹੋਏ ਆ।
ਹੱਥ ਬੰਨੇ ਆ ਤੇ ਇੱਥੋਂ ਇਹ ਕੋੜੇ
ਕੋੜੇ ਵਰਸਾਏ ਜਾ ਰਹੇ ਨੇ।
ਦੇਖੋ, ਇਹ ਇੱਦਾਂ ਹੱਥ ਪੈਰ ਬੰਨ੍ਹ ਕੇ ਉੱਤੇ ਪੈਰਾਂ 'ਤੇ ਬੇੜੀਆਂ ਪਾਈਆਂ ਤੇ ਇੱਥੋਂ ਇਹ ਕੋੜੇ ਕੋੜੇ ਬਰਸਾਏ ਜਾ ਰਹੇ ਨੇ। ਆਹ ਦੇਖੋ, ਖੂਨ ਦਰਸਾਇਆ ਗਿਆ ਹੈਗਾ।
ਹਾਂਜੀ, ਦੇਖੋ ਇਹ ਜਿਹੜੀ ਤੁਹਾਨੂੰ ਦੱਸਦੀ ਆ ਵਰਦੀ ਬੋਰੀ ਜੀ ਦੀ, ਬੋਰੀ ਦੀ ਵਰਦੀ ਦਿਖਦੀ ਆ ਇਹ।
ਜਦੋਂ ਸਜ਼ਾ ਦਿੱਤੀ ਜਾਂਦੀ ਸੀ ਤਾਂ ਆਹ ਡਰੈਸ ਪਵਾਈ ਜਾਂਦੀ ਸੀ ਇਹਨਾਂ ਦੀ।
ਇਹ ਪਨਿਸ਼ਮੈਂਟ ਡਰੈਸ ਹੈ ਤੇ ਇਹ ਚੇਨ ਫੀਟਰਸ ਆ, ਇਹ ਗਲ ਦੇ ਵਿੱਚ ਉਹ ਜਦੋਂ ਨੂੰ ਹੈ ਕੈਦੀਆਂ ਦੇ ਜਿਹੜਾ ਪਾਇਆ ਉਹ ਹੈ, ਤੇ ਇਹ ਚੈਨ ਪੈਰਾਂ ਦੇ ਵਿੱਚ ਪਾਇਆ ਵਾ ਤੇ ਇੱਧਰ ਲੱਕ ਨੂੰ ਬੰਨ੍ਹਿਆ ਵਾ ਹੈਗਾ ਚੈਨ, ਇਹ ਹੋ ਗਿਆ। ਤੇ ਇੱਧਰ ਅੱਗੇ ਆ ਕੇ ਜਦੋਂ ਹੋ ਗਿਆ ਇਹ ਬਾਰ ਫੀਟਰਸ। ਬਾਰ ਫੀਟਰਸ ਕੀ ਹੈਗਾ, ਦੋਨਾਂ ਪੈਰਾਂ ਦੇ ਵਿੱਚ ਪਾਇਆ ਹੈਗਾ ਤੇ ਉੱਧਰ ਹੱਥਾਂ ਦੇ ਵਿੱਚ, ਤੇ ਹੱਥਾਂ ਦੇ ਨਾਲ ਇੱਦਾਂ ਇਹ ਫੜ ਕੇ ਰੱਖਣਾ ਹੁੰਦਾ ਸੀਗਾ, ਐਂ ਤੁਰਦੇ ਸੀਗੇ ਇਹ।
ਆਏਂ ਤੁਰਦੇ ਸੀਗੇ।
ਤੇ ਜਿਹੜਾ ਇਹ ਕ੍ਰਾਸ ਬਾਰ ਫੀਟਰ ਹੈ, ਇਹਦੇ 'ਚ ਦੇਖੋ ਫਰਕ ਲੱਗਦਾ ਤੁਹਾਨੂੰ, ਫਰਕ ਦਿਸੂਗਾ। ਦੇਖੋ ਇਹ ਨਾਲ ਦੀ ਨਾਲ ਦੋਨੇ ਪੈਰਾਂ ਦੇ ਵਿੱਚ ਵੀ, ਦੋਨੇ ਪੈਰ ਵੀ ਨੇੜੇ ਨਹੀਂ ਹੋ ਸਕਦੇ ਹੈਗੇ, ਦੋਨਾਂ ਪੈਰਾਂ ਦੇ ਵਿੱਚ ਵੀ ਉਹ ਲੋਹੇ ਦਾ ਪਾਇਆ ਵਾ ਤੇ ਨਾਲ ਦੀ ਨਾਲ ਹੱਥ ਨਾਲ ਫੜ ਕੇ ਤੁਰਨਾ ਸੀ, ਕਿਉਂਕਿ ਪੈਰ ਉਨੀ ਦੂਰ ਹੀ ਰਹਿੰਦੇ ਸੀਗੇ। ਇਹਦੇ ਵਿੱਚ ਘੱਟੋ ਘੱਟ ਪੈਰ ਨੇੜੇ ਹੋ ਜਾਂਦੇ ਸੀ।
ਯਾਦ ਕਰੀਏ ਸ਼ਹੀਦ ਕਰਤਾਰ ਸਿੰਘ ਸਰਾਭਾ, ਜਿਹੜੇ ਹਮੇਸ਼ਾ ਹੀ ਆਪਣੇ ਸਾਥੀਆਂ ਦੇ ਨਾਲ ਇਹ ਲਾਈਨਾਂ ਗਾਉਂਦੇ ਸੀਗੇ। 19 ਕੁ ਸਾਲ ਦਾ ਯੋਧਾ ਸ਼ਹੀਦ ਕਰਤਾਰ ਸਿੰਘ ਸਰਾਭਾ, ਉਹਨਾਂ ਦੀਆਂ ਲਾਈਨਾਂ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਦੇ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਉਹਨਾਂ ਦੀਆਂ ਲਾਈਨਾਂ ਸੀਗੀਆਂ। ਇੱਧਰ ਹੈ ਫਾਂਸੀ ਘਰ।
ਆਹ ਦਿਖਾਓ ਚੰਗੀ ਤਰ੍ਹਾਂ, ਉਹ ਦੇਖੋ ਵੀ ਉਹ ਦੂਰ ਤੱਕ ਉਹ ਰੱਸੀਆਂ ਜਿਹੜੀਆਂ ਬਣੀਆਂ ਹੋਈਆਂ।
ਫਾਂਸੀ ਘਰ, ਉਹ ਦੇਖੋ ਉਹ ਰੱਸੀਆਂ ਬਣੀਆਂ ਵੇ ਜਿਹੜੀਆਂ ਹੈਗੀਆਂ ਦਿਖਦੀਆਂ। ਤੇ ਇੱਧਰ
ਆਹ ਦੇਖੋ, ਮੈਨੂੰ ਤਾਂ ਲੱਗਦਾ ਇੱਥੋਂ ਹੀ ਨਾ ਜਾਂਦੇ ਹੁਣ, ਐਂਟਰੀ ਆ ਤਾਂ ਨੀ ਜਾਂਦੇ ਕਿਤੇ।
ਇਹ ਜੋ ਜਗ੍ਹਾ ਦੇਖ ਰਹੇ ਹਾਂ ਆਪਾਂ ਸਾਹਮਣੇ, ਇਹ ਫਾਂਸੀ ਦੀ ਜਿਨ੍ਹਾਂ ਨੂੰ ਸਜ਼ਾ ਹੁੰਦੀ ਸੀਗੀ, ਉਹ ਤੋਂ ਪਹਿਲਾਂ, ਫਾਂਸੀ ਹੋਣ ਤੋਂ ਪਹਿਲਾਂ ਜੋ ਵੀ ਉਹਨਾਂ ਦੀਆਂ ਹਰੇਕ ਧਰਮ ਦੇ ਅਨੁਸਾਰ ਕਿਰਿਆ ਕੋਈ ਕੀਤੀ ਜਾਂਦੀ ਸੀ, ਉਹ ਜਗ੍ਹਾ ਹੈਗੀ ਇਹ ਵਾਲੀ ਇੱਥੇ। ਆਜੋ ਆਪਾਂ ਫਾਂਸੀ ਘਰ ਦੇਖੀਏ। ਇਹ ਹੈ ਫਾਂਸੀ ਘਰ। ਆਹ ਦੇਖੋ ਫਾਂਸੀ ਘਰ। ਇਹ
ਆਹ ਦੇਖੋ ਰੱਸੇ ਹੈਗੇ ਆ ਤੇ ਹੇਠਾਂ ਉਹ ਜਿਹੜਾ ਹੁਣ ਤਾਂ ਵਾਈਟ ਨਿਸ਼ਾਨ ਲਾਤਾ, ਉਹ ਤਾਂ ਹੁੰਦਾ ਨਹੀਂ ਸੀ। ਜਦੋਂ ਵੀ ਉਹ ਖਿੱਚਾਂਗੇ ਤਾਂ ਸ਼ਹੀਦ ਹੇਠਾਂ ਨੂੰ ਜਾਣਗੇ।
ਆ ਇੱਧਰ ਮਤਲਬ ਹੈਗਾ ਖਿੱਚਣ ਨੂੰ,
ਹਾਂ, ਉਹ ਜਿਹਨੂੰ ਖਿੱਚਣ ਨੂੰ ਹੈਗਾ ਇਹ ਧੁਰਾ, ਜਦੋਂ ਖਿੱਚਦੇ ਸੀ ਤਾਂ ਉਦੋਂ ਮਤਲਬ ਕਿ ਇੱਕ ਫਾਂਸੀ ਆ ਹੇਠਾਂ ਹੋ ਜਾਂਦੇ ਸੀਗੇ, ਵਾਈਟ ਫੱਟਾ, ਫੱਟਾ ਹੇਠਾਂ ਹੋ ਜਾਂਦਾ ਸੀ ਤੇ
ਇਹ ਫੱਟਾ ਹੇਠਾਂ ਹੋ ਜਾਂਦਾ ਸੀ ਉਹਦਾ, ਤੇ ਉਹਦੇ ਨਾਲ ਲਟਕ ਜਾਂਦਾ ਸੀ ਤੇ ਅਗਲੇ ਦੀ ਜਿਹੜੀ ਘੰਡੀ ਸੀਗੀ ਉਹ ਟੁੱਟ ਜਾਂਦੀ ਸੀਗੀ। ਸਾਡੇ ਦੇਸ਼ ਭਗਤ ਆਪਣੇ ਜਾਨ ਕੁਰਬਾਨ ਕਰ ਜਾਂਦੇ ਸੀਗੇ ਦੇਸ਼ ਤੋਂ।
ਅੱਜ ਹੁਣ ਆਪਾਂ ਹੇਠਾਂ ਦੀ ਦੇਖੀਏ ਇਹਨੂੰ, ਫਾਂਸੀ ਘਰ ਨੂੰ ਹੇਠਾਂ ਤੋਂ ਦੇਖੀਏ। ਆਹ ਦੇਖੋ, ਇਹ ਇਸ ਤਰ੍ਹਾਂ ਇਹ ਫੱਟਾ ਖਿਸਕ ਜਾਂਦਾ ਸੀਗਾ ਤੇ ਥੱਲੇ ਅਗਲੇ ਦਾ ਭਾਰ ਆ ਜਾਂਦਾ ਸੀਗਾ ਜਿਹੜਾ ਕੈਦੀ ਸੀਗਾ, ਤੇ ਉਹ ਲਟਕ ਜਾਂਦਾ ਸੀਗਾ ਰੱਸੇ ਦੇ ਨਾਲ। ਇਹ ਹੈਗਾ ਫਾਂਸੀ ਘਰ।
ਹਾਂਜੀ, ਦੇਖੋ ਆਪਾਂ ਕਿਸਮਤ ਵਾਲਿਆਂ ਵੀ ਜਾਂ ਆਪਾਂ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲਿਆ ਤੇ ਆਜ਼ਾਦੀ ਦੇ ਵਿੱਚ ਜਨਮਿਆ, ਤੇ ਇਸ ਆਜ਼ਾਦੀ ਦਾ ਮੁੱਲ ਤੁਸੀਂ ਹੁਣ ਦੇਖ ਹੀ ਲਿਆ ਵੀ ਕਿੰਨਾ ਮਤਲਬ ਕਿ ਮਹਿੰਗਾ ਸੀ ਤਾਰਿਆ ਹੋਇਆ। ਤੇ ਆਪਾਂ ਨੂੰ ਤਾਂ ਨਹੀਂ ਮਹਿਸੂਸ ਹੁੰਦਾ ਕਿਉਂਕਿ ਆਪਾਂ ਮਤਲਬ ਕਿ ਆਜ਼ਾਦ ਫਿਜ਼ਾ 'ਚ ਆਪਾਂ ਇਹ ਦੁੱਖ ਝੱਲੇ ਨਹੀਂ। ਜਿਨ੍ਹਾਂ ਦੇਸ਼ ਭਗਤ ਨੇ ਇੰਨਾ ਦੁੱਖ ਝੱਲਿਆ ਤਾਂ ਉਹਨਾਂ ਦੇ ਕੁਰਬਾਨੀਆਂ ਨੂੰ ਆਪਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਤੇ ਆਪਾਂ ਨੂੰ ਆਪਦੇ ਦੇਸ਼ ਦੀ ਆਜ਼ਾਦੀ ਬਰਕਰਾਰ ਰੱਖਣੀ ਚਾਹੀਦੀ ਆ ਤੇ ਹਮੇਸ਼ਾ ਮਤਲਬ ਕਿ ਇਤਿਹਾਸ ਨੂੰ ਆਪਦੇ ਨੂੰ ਯਾਦ ਰੱਖਣਾ ਚਾਹੀਦਾ। ਤੇ ਸਾਡਾ ਅਸਲ ਵਿੱਚ ਮੇਨ ਮਕਸਦ ਇੱਥੇ ਆਉਣ ਦਾ ਜ਼ਿਆਦਾਤਰ ਤਾਂ Cellular Jail ਦੇਖਣਾ ਹੀ ਸੀਗਾ ਵੀ ਤਾਂ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਸਜਦਾ ਕਰ ਸਕੀਏ ਜਿਨ੍ਹਾਂ ਨੇ ਅਨੇਕਾਂ ਅਮਰ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਧੰਨਵਾਦ।
ਉਹ ਉੱਪਰ ਲੋਕ ਦੇਖਦੇ ਫਿਰਦੇ ਆ, ਉੱਪਰ ਅਜੇ ਬਹੁਤ ਸਾਰਾ ਲੋਕ ਆਏ ਹੋਏ ਨੇ ਦੇਖਣ। ਇਹ ਉਹੀ ਸੈੱਲ ਨੇ ਜਿਹੜੇ ਆਪਾਂ ਪਹਿਲਾਂ ਦੇਖੇ ਨੇ।
ਅੱਛਾ ਵੀ ਇੱਕ ਨੋਟ ਕਰਨ ਵਾਲੀ ਗੱਲ, ਹਾਂਜੀ, ਇੱਕ ਗੱਲ ਨੋਟ ਕਰਨ ਵਾਲੀ ਦੇਖੋ ਵੀ ਇਹ ਜੇਲ੍ਹ ਬਣੀ ਵੀ ਇਸ ਤਰ੍ਹਾਂ ਦੀ ਆ ਵੀ ਦੇਖੋ ਜੇ ਇੱਕ ਸੈੱਲ ਦੇ ਹੈਗਾ ਦਰਵਾਜ਼ੇ ਇੱਧਰਲੇ ਪਾਸੇ ਤੇ ਦੂਜੀ ਦੇ ਮਤਲਬ ਕੇ ਪਿੱਛਾ ਲੱਗਦਾ, ਤੇ ਤਾਂ ਕਿ ਕੈਦੀ ਇੱਕ ਦੂਜੇ ਨੂੰ ਦੇਖ ਨਾ ਸਕਣ, ਰਾਤ ਨੂੰ ਕੋਈ ਮਤਲਬ ਕਿ ਇੱਕ ਦੂਜੇ ਨਾਲ ਗੱਲਬਾਤ ਕਰ ਨਾ ਸਕਣ। ਤੇ ਤੁਸੀਂ ਦੇਖ ਲਓ ਜੇ ਇਹਦੇ ਮਤਲਬ ਕਿ ਮੂੰਹ ਇੱਧਰ ਨੂੰ ਆ ਤਾਂ ਉਹਦੀ ਮਤਲਬ ਕਿ ਪਿੱਠ ਹੋ ਰਿਹਾ, ਉਹਦੀ ਪਿੱਠ ਸੀਗੀ ਉੱਧਰਲੇ ਪਾਸੇ ਨੂੰ। ਇਸ ਕਰਕੇ ਮਤਲਬ ਕਿ ਇਸ ਹਿਸਾਬ ਦੇ ਨਾਲ ਬਣਾਈ ਗਈ ਹੈ ਇਹ ਜੇਲ੍ਹ ਵੀ ਤਾਂ ਕਿ ਰਾਤ ਨੂੰ ਕੈਦੀ ਇੱਕ ਦੂਜੇ ਨੂੰ ਦੇਖ ਨਾ ਸਕਣ ਤਾਂ ਕੋਈ ਇਸ਼ਾਰਿਆਂ ਨਾਲ ਵੀ ਕੋਈ ਗੱਲ ਇੱਕ ਦੂਜੇ ਨਾਲ ਕਰ ਨਾ ਸਕਣ।
ਜਿਵੇਂ ਹਰਬੰਸ ਨੇ ਦੱਸਿਆ ਹੈਗਾ ਵੀ ਸਾਡਾ ਮੇਨ ਮਕਸਦ ਇੱਥੇ ਪੋਰਟ ਬਲੇਅਰ ਆਉਣ ਦਾ ਇਹੀ ਸੀਗਾ ਵੀ ਅਸੀਂ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਚਾਹੁੰਦੇ ਸੀਗੇ, ਤੇ ਅੱਜ ਫਿਰ ਇੱਥੇ ਆਏ ਆ ਤੇ ਆਪਣੇ ਇਹ ਕਰਮ ਜੀਵਨ ਸਫਲ ਕਰ ਲਿਆ ਹੈਗਾ ਉਹਨਾਂ ਆਜ਼ਾਦੀ ਦੇ ਪਰਵਾਨਿਆਂ ਨੂੰ ਦੀ ਧਰਤੀ ਨੂੰ ਸਜਦਾ ਕਰਕੇ। ਤੇ ਮੈਨੂੰ ਲੱਗਦਾ ਵੀ ਤੁਹਾਨੂੰ ਵੀ ਸਾਰਿਆਂ ਨੂੰ ਇਹ ਦੇਸ਼ ਭਗਤੀ ਦੀ ਭਾਵਨਾ ਜਾਗੀ ਹੋਊਗੀ ਤੇ ਤੁਹਾਡੇ ਦੇ ਵੀ ਹਰੇਕ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਆਇਆ ਹੋਊਗਾ ਵੀ ਸਾਨੂੰ ਵੀ Cellular Jail ਜਿਹੜਾ ਹੈਗਾ ਇਹ ਥਾਂ ਹੈਗੀ ਜਿਹੜੀ ਆਜ਼ਾਦੀ ਦੇ ਪਰਵਾਨਿਆਂ ਦੇ ਲਈ ਜਿਹੜੀ ਜਾਣੀ ਜਾਂਦੀ ਹੈਗੀ ਆ, ਕਾਲੇ ਪਾਣੀ ਦੀ ਸਜ਼ਾ ਦੇ ਤੌਰ 'ਤੇ ਵੀ ਜਾਣੀ ਜਾਂਦੀ ਹੈਗੀ ਆ, ਜਿਹਦੇ ਵਿੱਚ ਜ਼ਿਆਦਾਤਰ ਸਾਡੇ ਪੰਜਾਬ ਦੇ ਦੇਸ਼ ਭਗਤ ਜਾਂ ਕਹਿ ਦਈਏ ਜਾਂ ਬੰਗਾਲ ਦੇ ਉਹ ਹੋਏ ਨੇ ਜ਼ਿਆਦਾਤਰ ਵੱਡੀ ਗਿਣਤੀ ਦੇ ਵਿੱਚ, ਭਾਵੇਂ ਕਿ ਬਾਕੀ ਦੇਸ਼ ਦੇ ਲੋਕਾਂ ਨੇ ਵੀ ਜਾਂ ਧਰਮਾਂ ਦੇ ਨੇ ਵੀ ਇਹ 'ਚ ਹਿੱਸਾ ਪਾਇਆ, ਪਰ ਵੱਡੀ ਗਿਣਤੀ ਵਿੱਚ ਇਹਨਾਂ ਦੋ ਬੰਗਾਲ ਅਤੇ ਪੰਜਾਬ ਦੇ ਲੋਕਾਂ ਨੇ ਸੀਗਾ।
ਜਾਂ ਬੰਗਾਲ ਦੇ ਹੋਏ।
ਅਤੇ ਤੁਹਾਡਾ ਵੀ ਸਾਰਿਆਂ ਦਾ ਮਤਲਬ ਦਿਲ ਕਰਿਆ ਹੋਊਗਾ ਵੀ ਇੱਥੇ ਆ ਕੇ ਅਤੇ ਇਹਨੂੰ ਦੇਖਿਆ ਜਾਏ, ਇਸ ਜਗ੍ਹਾ ਨੂੰ ਨਤਮਸਤਕ ਹੋਇਆ ਜਾ ਕੇ ਅਤੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਣ।
ਇਹ ਅਸੀਂ ਕੋਸ਼ਿਸ਼ ਕੀਤੀ ਹੈਗੀ ਵੀ Cellular Jail ਅਸੀਂ ਆਪ ਤਾਂ ਦੇਖਣਾ ਹੀ ਸੀਗਾ, ਇੱਥੇ ਸ਼ਰਧਾ ਦੇ ਫੁੱਲ ਭੇਟ ਕਰਨੇ ਸੀਗੇ ਤੇ ਤੁਹਾਨੂੰ ਵੀ ਸਾਰਿਆਂ ਨੂੰ ਦਿਖਾਇਆ ਹੈਗਾ। ਤੇ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਹਲੂਣੇ ਗਏ ਹੋਵੋਗੇ ਤੁਸੀਂ, ਆਜ਼ਾਦੀ ਤੁਹਾਨੂੰ ਪਤਾ ਲੱਗਿਆ ਹੋਊ ਕਿਵੇਂ ਸਾਡੇ ਦੇਸ਼ ਭਗਤਾਂ ਲਈ। ਤੇ ਤੁਹਾਡਾ ਸਾਰਿਆਂ ਦਾ ਇਸ ਬਲੌਗ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹੁਣ ਇਸ ਤੋਂ ਬਾਅਦ ਦੇ ਵਿੱਚ ਲਾਈਟ ਐਂਡ ਸਾਊਂਡ the programme ਹੈਗਾ ਕੋਈ, ਉਹ ਆਪਾਂ ਦੇਖਦੇ ਹਾਂ ਉਹ ਕਿਸ ਤਰ੍ਹਾਂ ਦਾ ਹੋਊਗਾ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।